Raja Warring Dalvir Goldy ਨੂੰ ਰੋਕ ਸਕਦੇ ਸੀਗੇ।
ਇਹ ਤਾਂ ਕੱਢਣੇ ਚਾਹੁੰਦਾ ਸਾਰੇ ਉਹ ਟੀਮ ਜਿਹੜੀ ਇੱਕ ਜਿਹਤੋਂ ਖਤਰਾ ਇਹਨੂੰ ਇਨਸਿਕਿਉਰਿਟੀ ਨਾ ਵੀ ਆਹ ਨੌਜਵਾਨ ਜਿਹੜੇ ਸੰਘਰਸ਼ ਕਰਦੇ ਆ, ਜਿਨ੍ਹਾਂ ਨੂੰ ਸਿਆਸਤ ਦੀ ਸਮਝ ਆ, ਜਿਹੜੇ ਜਿਹੜੇ ਸੰਘਰਸ਼ ਕਰਕੇ ਅੱਗੇ ਆਏ ਆ, ਇਹ ਕਿਸੇ ਤਰੀਕੇ ਬਾਹਰ ਨਿਕਲਣ।
ਹੂੰ ਹੂੰ
ਇਹ ਤਾਂ ਚਾਹੁੰਦਾ ਸੀ। ਇਹ ਇਹਨੂੰ ਪਤਾ
ਇਹ ਚਾਹੁੰਦਾ ਰਾਜਾ ਵੜਿੰਗ ਚਾਹੁੰਦਾ ਸੀ ਕਿ Dalvir Goldy ਨਿਕਲ ਜੇ Congress ਚੋਂ।
ਇਕੱਲੇ Dalvir Goldy ਕਿਉਂ, ਮੈਨੂੰ ਕੱਢਿਆ, ਹੋਰ ਕਿੰਨੇ ਬੰਦੇ ਕੱਢਤੇ। ਇਹ ਤਾਂ ਇਹਨੂੰ ਤਾਂ ਇਹ ਆ ਵੀ ਜਿਹੜੇ ਆ ਬੁੱਢੇ ਠੇਰੇ 'ਚ ਫਿਰਦੇ ਆ, ਇਹਨਾਂ ਨੂੰ ਮੈਂ ਕੁਛ ਨਹੀਂ ਲਈ ਬੈਠਾ, ਜੇ ਮੇਰਾ ਰਸਤਾ ਰੋਕਣਗੇ ਜਾਂ ਮੇਰੇ ਮੂਹਰੇ ਖੜਨਗੇ ਅੜਨਗੇ ਤਾਂ ਆਹ ਜਿਹੜੇ ਨੌਜਵਾਨ ਆ ਨਾ ਇਹ ਆ, ਇਹਨਾਂ ਨੂੰ ਕਿਹੜੇ ਤਰੀਕੇ ਨਾਲ ਮੈਂ ਪਾਸੇ ਕਰਾਂ।
ਹਾਂ ਹਾਂ ਰਸਤਾ ਮੁੱਖ ਮੰਤਰੀ ਦੀ ਕੁਰਸੀ ਦਾ
ਚੌਧਰ ਦਾ ਜਿਹੜੀ ਕਦੇ ਮਿਲਣੀ ਨਹੀਂ,
ਕਿਉਂ ਨਹੀਂ ਮਿਲਣੀ?
ਸੋਚ ਨੂੰ ਮਿਲਦੀਆਂ ਹੁੰਦੀਆਂ ਤਖਤ ਤਾਜ।
ਨਹੀਂ, ਇੰਨੀ ਇੰਨਾ ਵਹਾਅ ਸੀਗਾ, ਉਹ ਗਿੱਦੜਬਾਹੇ ਤੋਂ ਜਿੱਤ ਗਏ ਫਿਰ।
ਕਿਵੇਂ ਜਿੱਤਿਆ ਪਤਾ ਲੈ ਕੇ ਆਓ।
ਸਾਡਾ ਸਮਾਂ ਖਰਾਬ ਹੋਊਗਾ, ਤੁਸੀਂ ਦੱਸ ਹੀ ਦਿਓ ਤੁਹਾਡੇ ਕੋਲੇ ਜੀ ਵੀ ਤੁਸੀਂ ਕਿਵੇਂ ਸੋਚਦੇ ਹੋ ਵੀ ਕਿਵੇਂ ਜਿੱਤਿਆ?
ਜਦੋਂ ਪਹਿਲੀ ਚੋਣ ਲੜੇ ਦੋ ਹਜ਼ਾਰ ਬਾਰਾਂ 'ਚ, ਉਦੋਂ ਮਨਪ੍ਰੀਤ ਸਿੰਘ ਬਾਦਲ ਨੇ ਪੀਪਲ ਪਾਰਟੀ ਬਣਾਈ ਸੀ।
ਹੂੰ ਬਿਲਕੁਲ।
ਅਕਾਲੀਆਂ ਨੇ ਉੱਥੋਂ ਸੰਤ ਸਿੰਘ ਬਰਾੜ ਨੂੰ ਖੜ੍ਹਾ ਕੀਤਾ ਸੀ, ਭਲਾ ਮਾਨਸ ਬੰਦਾ ਉਹ, ਉਹਨੂੰ ਇਲੈਕਸ਼ਨ ਲੜਾਇਆ ਉੱਥੋਂ।
ਹਾਂ ਹਾਂ ਹਾਂ
ਅਕਾਲੀ ਦਲ ਨੇ ਉਹਦੀ ਬਲੀ ਦਿੱਤੀ ਕਿ ਮਨਪ੍ਰੀਤ ਬਾਦਲ ਨਹੀਂ ਜਿੱਤਣਾ ਚਾਹੀਦਾ, ਇਹਨੂੰ ਵੋਟਾਂ ਪਾ ਦਿਓ। ਸਮਝ ਗਏ ਨਾ?
ਅੱਛਾ।
ਹੁਣ ਬਠਿੰਡੇ ਬਾਦਲਾਂ ਨਾਲ ਸਮਝੌਤਾ ਕਰੀ ਬੈਠਾ ਹੈ, ਠੀਕ ਹੈ।
ਹੂੰ
ਇੱਥੇ ਬਾਦਲਾਂ ਦਾ ਕੈਂਡੀਡੇਟ ਮਾੜਾ ਹੈ ਲੁਧਿਆਣੇ ਦੇ ਵਿੱਚ, ਇੱਥੇ ਝਾੜੂ ਦਾ ਕੈਂਡੀਡੇਟ ਮਾੜਾ ਹੈ।
ਹੂੰ
ਇਹ ਆਪਦੇ ਜਣੇ ਐਂ ਟਿਕਟਾਂ ਤੋਂ ਗੱਲ ਕਰਕੇ ਭਗਵੰਤ ਮਾਨ ਨਾਲ ਵੀ ਸੈਟਿੰਗ ਕਰ ਲਈ, ਉਹਦੇ ਨਾਲ ਵੀ ਕਰ ਲਈ, ਤੇ
ਤੁਹਾਨੂੰ ਹੂੰ ਆਹੋ, ਉੱਪਰ ਇਹਨਾਂ ਦਾ ਸਮਝੌਤਾ ਹੈਗਾ ਹੀ ਆ।
ਕੈਂਡੀਡੇਟ ਮਾੜੇ ਤਕੜੇ ਹੋ ਸਕਦੇ ਆ, ਲੋਕ ਤਾਂ ਨਹੀਂ ਮਾੜੇ, ਲੋਕ ਬਹੁਤ ਤਕੜੇ ਆ।
ਹੂੰ ਬਠਿੰਡੇ ਲੁਧਿਆਣੇ ਦਾ ਸਮਝੌਤਾ।
ਬਠਿੰਡੇ ਲੁਧਿਆਣੇ ਕੋਲ ਅਨੇਕਾਂ ਸੀਟਾਂ ਦਾ ਸਮਝੌਤਾ। ਤੁਸੀਂ ਹੁਣ ਚਲੋ ਤੁਸੀਂ ਫਰੀਦਕੋਟ ਦੀ ਗੱਲ ਹੀ ਕਰ ਲਓ, ਸਾਡੀ ਆਪ ਦੀ ਸੀਟ ਆ ਉਹ।
ਹੂੰ
ਸਾਡੇ ਤੋਂ ਬਿਨਾਂ ਜਿਵੇਂ ਪਿਤਾ ਜੀ ਤਿੰਨ ਚਾਰ ਹਲਕਿਆਂ ਦੇ ਵਿੱਚ ਉਹਨਾਂ ਦਾ ਵੱਧ ਹਲਕਿਆਂ 'ਚ ਹੀ ਪਿਆਰ ਆ, ਤਿੰਨ ਚਾਰ ਛੱਡੋ, ਅੱਜ ਜਗਰਾਉਂ ਵੀ ਆ, ਦਾਖਾ ਵੀ ਆ, ਕਿੰਨੇ ਹਲਕੇ ਆ ਉਧਰ, ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ, ਮੋਗਾ, ਜਿਹੜੇ ਫਰੀਦਕੋਟ 'ਚ ਆਉਂਦੇ ਆ, ਉਹਨਾਂ ਨੂੰ ਪੁੱਛ ਨਹੀਂ ਰਹੇ।
ਹੂੰ ਹੂੰ ਹੂੰ
ਜੇ ਜਿੰਨਾ ਜਿਹੜੇ ਵਰਕਰਾਂ ਦੇ ਲੀਡਰ ਨੂੰ ਪੁੱਛਿਆ ਨਹੀਂ ਜਾ ਰਿਹਾ, ਕੀ ਉਹਨਾਂ ਵਰਕਰਾਂ ਦੇ ਵਿੱਚ ਰੋਸ ਨਹੀਂ ਆਊ?
ਬਿਲਕੁਲ ਆਊਗਾ।
ਤਕਲੀਫ ਨਹੀਂ ਹੋਊਗੀ ਕਿ ਸਾਡੇ ਲੀਡਰ ਨੇ ਯਾਰ ਸਾਡੀ ਖਾਤਰ ਇੰਨੇ ਕੰਮ ਕੀਤੇ ਆ, ਪਾਰਟੀ ਦੀ ਖਾਤਰ ਇੰਨਾ ਕੁਛ ਕੀਤਾ।
ਹੂੰ ਫਿਰ ਉਹ ਕਿੱਧਰ ਜਾਣਗੇ? ਕੀ ਸੁਨੇਹਾ ਲਾਉਂਗੇ ਤੁਸੀਂ ਉਧਰੋਂ ਵੀ ਕਿ?
ਅਸੀਂ ਮੈਂ ਦੱਸ ਤਾਂ ਦਿੱਤਾ ਸੀ, ਅਸੀਂ ਉਹ ਪੰਥਕ ਪਰਿਵਾਰ ਨੂੰ ਵੋਟਾਂ ਪਾਵਾਂਗੇ, ਇਹ ਤਾਂ ਸੁਨੇਹਾ ਲੱਗ ਚੁੱਕਿਆ। ਹੁਣ ਤੁਸੀਂ ਇਹੀ ਤਾਂ ਮੈਂ ਕਹਿੰਦਾ ਨਾ, ਇੱਕ ਹੋਰ ਪਰਿਵਾਰ ਆ ਜਿਹੜਾ ਪਾਰਟੀ ਚੋਂ ਕੱਢਤਾ ਸੀ ਇਹਨਾਂ ਨੇ ਮੋਗੇ ਵਾਲੀ ਸਿੱਧੂ ਵਾਲੀ ਰੈਲੀ ਤੋਂ ਬਾਅਦ, Raja Warring ਉਹਨਾਂ ਨੂੰ ਮਨਾਉਣ ਕਿਉਂ ਨਹੀਂ ਜਾਂਦਾ ਵੀ ਹਾਂ ਤੁਸੀਂ ਮੂਹਰੇ ਲੱਗੋ ਵੋਟਾਂ ਪਾਓ?
ਹੂੰ
ਸਮਝੌਤਾ ਨਹੀਂ ਉੱਥੇ ਕਰਮਜੀਤ ਅਨਮੋਲ ਨੂੰ ਜਿਤਾਉਣ ਦਾ। ਉਹ ਕਮਲੇ ਆ ਜਿਹੜੇ Congress ਵੱਲੋਂ ਖੜ ਗਏ ਆ, ਉਹਨਾਂ ਨੂੰ ਇਹ ਭੁਲੇਖਾ ਲੱਗੀ ਜਾਂਦਾ ਵੀ ਸਾਨੂੰ ਟਿਕਟ ਦੇਤੀ ਆ ਤੇ ਖੌਰੇ ਸਾਨੂੰ ਵੋਟਾਂ ਪਾਊ Raja Warring.
ਹੂੰ
ਉੱਥੇ ਗਿੱਦੜਬਾਹੇ ਦਾ ਵਿੱਚ ਹੀ ਆਉਂਦਾ ਹੈ, ਉਸੇ ਫਰੀਦਕੋਟ 'ਚ ਗਿੱਦੜਬਾਹਾ ਆਉਂਦਾ ਹੈ। ਲੱਗੇ ਲਿਓ ਵੋਟਾਂ ਕਿੱਥੋਂ ਕਿੰਨੀਆਂ ਪੈਂਦੀਆਂ ਉਹਨਾਂ ਨੂੰ ਪਤਾ ਲੱਗ ਜੂਗਾ। ਸਮਝੌਤਾ ਜਦੋਂ ਤਿਕੜਮਬਾਜ਼ੀਆਂ, ਜਦੋਂ ਰਿਜ਼ਲਟ ਆਉਣਗੇ ਤੁਹਾਨੂੰ ਪਤਾ ਲੱਗ ਜੂ ਕਿਹੜੀ ਕਿਹੜੀ ਸੀਟ 'ਤੇ ਸਮਝੌਤਾ ਸੀ। ਜਿਵੇਂ ਤੁਸੀਂ ਦੇਖੋ ਵੀ ਯੂਥ Congress ਦਾ ਜਦੋਂ ਇਲੈਕਸ਼ਨ ਸੀ ਪੰਜਾਬ ਦਾ, ਪਹਿਲਾਂ ਮੈਂ ਜਨਰਲ ਸੈਕਟਰੀ ਬਣਿਆ ਗਿਆਰਾਂ 'ਚ, ਸੁਣਨ ਵਾਲੀ ਗੱਲ ਹੈ, ਗਿਆਰਾਂ 'ਚ ਮੈਂ ਇਲੈਕਟਡ ਜਨਰਲ ਸੈਕਟਰੀ ਬਣ ਗਿਆ, ਫਿਰ ਪੰਦਰਾਂ 'ਚ ਇਲੈਕਸ਼ਨ।
ਹੂੰ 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 ਹੂੰ
ਉਦੋਂ ਮੈਂ ਚਾਰ ਸਾਲ ਲੁਧਿਆਣੇ ਦਾ ਇੰਚਾਰਜ ਰਿਹਾ, ਬਹੁਤ ਕੰਮ ਕੀਤਾ, ਹਰੇਕ ਮੁੱਦੇ ਤੇ ਲੜਾਈ ਲੜੀ। ਅਕਾਲੀ ਦਲ ਦੀ ਸਰਕਾਰ ਸੀ, ਕੋਈ ਨਹੀਂ ਸੀ ਬੋਲਦਾ ਹੁੰਦਾ, ਗਿਣਤੀ ਦੇ ਬੰਦੇ ਸੀ ਦੋ ਚਾਰ ਜਿਹੜੇ ਅਕਾਲੀਆਂ ਨਾਲ ਭਿੜਦੇ ਸੀ।
ਜੀ। ਹਾਂ ਹਾਂ ਹਾਂ।
ਪੰਦਰਾਂ 'ਚ ਫਿਰ ਇਲੈਕਸ਼ਨ ਹੋਈ।
ਹੂੰ
ਫਿਰ ਇਹਨਾਂ ਨੇ ਜਿਹੜੀ ਪੰਦਰਾਂ ਵਾਲੀ ਇਲੈਕਸ਼ਨ ਸੀ, ਇਹਨੇ ਰਾਜੇ ਵੜਿੰਗ ਨੇ ਆਪ ਦਾ ਇੱਕ ਸਾਥੀ ਸੀ, ਉਹ ਤੋਂ ਪੈਸੇ ਪੂਸੇ ਖਾਦੇ ਸੀ, ਉਹਨੂੰ ਕਿਹਾ ਵੀ ਤੈਨੂੰ ਪੰਜਾਬ ਦਾ ਪ੍ਰਧਾਨ ਬਣਾਊਂ ਮੈਂ।
ਹੂੰ
ਉਹ ਏ ਆਈ ਵਾਈ ਸੀ ਦਾ ਪ੍ਰਧਾਨ ਸੀ।
ਹੂੰ
ਇਹਨਾਂ ਨੇ ਫਿਰ ਚੁਣ ਕੇ ਨਾ ਇੱਕ ਚੀਜ਼ ਤੈਅ ਕੀਤੀ ਕਿ ਬੰਦੇ ਵੱਢ ਗਏ, ਕਿਹੜੇ ਕਿਹੜੇ ਵੱਢਣੇ, ਕਿਹੜੇ ਕਿਹੜੇ ਆਪਾਂ ਨੂੰ ਰਾਹ 'ਚ ਅੜਿੱਕਾ ਬਣਨਗੇ।
ਹੂੰ
ਇਹਨਾਂ ਨੇ ਦੇਖਿਆ ਵੀ ਕਮਲਜੀਤ ਸਿੰਘ ਬਰਾੜ ਰੋੜਾ ਬਣ ਸਕਦਾ, ਇਹਦੀਆਂ ਵੋਟਾਂ ਵੀ ਆਪਾਂ ਕਿਵੇਂ ਲਈਏ।
ਹੂੰ
ਮੈਂ ਕਿਸੇ ਕਾਰਨ ਮੇਰੇ ਪ੍ਰਧਾਨ ਨਾਲ ਧੱਕੇਸ਼ਾਹੀ ਹੋਈ ਸੀ, ਲੁਧਿਆਣੇ ਦਾ ਸੀ, ਕਿਉਂਕਿ ਪੰਜਾਬ ਯੂਥ Congress ਦਾ ਜਿਹੜਾ ਪ੍ਰਧਾਨ ਸੀ ਉਹ ਵਾਈਸ ਪ੍ਰਧਾਨ ਨੂੰ ਚੱਕਦਾ ਸੀ। ਇਹ ਗਿਆਰਾਂ ਤੋਂ ਪੰਦਰਾਂ ਦੀ ਟਰਮ ਦੀ ਗੱਲ ਹੈ।
ਹੂੰ ਹੂੰ ਹੂੰ
ਉਹ ਵਾਈਸ ਪ੍ਰਧਾਨ ਨੂੰ ਚੱਕਦਾ ਸੀ, ਜਿਹੜਾ ਮੇਰਾ ਪ੍ਰਧਾਨ ਸਾਥੀ ਜਿਹੜਾ ਜਿਹਨੂੰ ਮੈਂ ਵੋਟਾਂ ਪਾ ਕੇ ਬਣਾਇਆ ਸੀ, ਉਹ ਇੱਕ ਆਮ ਘਰ ਦਾ ਸੀ, ਦੂਜਾ ਚਾਰ ਪੈਸੇ ਵਾਲਾ ਸੀ।
ਹੂੰ ਅੱਛਾ।
ਉਹ ਮੇਰੇ ਵਾਲਿਆਂ ਨੂੰ ਦੱਬਦੇ ਸੀ ਤੇ ਵਾਈਸ ਪ੍ਰਧਾਨ ਨੂੰ ਉਹ ਪਾਵਰ ਦਿੰਦੇ ਸੀ। ਚਲੋ ਕਿਸੇ ਕਾਰਨ ਸਾਡਾ ਝਗੜਾ ਹੋ ਗਿਆ, ਉਹ I card ਵੰਡਣ ਲੱਗ ਗਿਆ ਲਿਆ ਕੇ ਪੰਜਾਬ ਦੇ ਪ੍ਰਧਾਨ ਤੋਂ ਵਾਈਸ ਪ੍ਰਧਾਨ, ਜਦ ਕਿ ਅਧਿਕਾਰ ਕੋਈ ਨਹੀਂ ਸੀ ਉਹਨੂੰ।
ਹੂੰ ਹੂੰ ਹੂੰ
ਸਾਥੋਂ ਚਲੋ ਦੋ ਕੁ ਥੱਪੜ ਵੱਜ ਗਏ ਉਹਦੇ, ਮੁੱਕਰਨ ਵਾਲੀ ਗੱਲ ਨਹੀਂ।
ਅੱਛਾ। ਅੱਛਾ।
ਉਹਨੇ ਸਾਰੇ ਬੰਦੇ ਸੱਦੇ, ਮੀਟਿੰਗ ਕੀਤੀ ਕਿ ਵੀ ਆਓ ਤੁਹਾਨੂੰ ਮੈਂ I card ਵੰਡਾਂ, ਤੇ ਮੈਂ ਜਾ ਕੇ ਉਹਨੂੰ ਸਿੱਟ ਦੋ ਚਾਰ ਸਿੱਟਤੀਆਂ ਉਹਦੇ ਵੀ ਤੈਨੂੰ ਪ੍ਰਧਾਨ ਮੈਂ ਬਣਾਵਾਂ, ਪ੍ਰਧਾਨ ਤਾਂ ਸਾਡਾ ਆਹ ਹੈ, ਵੀ ਜੇ ਤੇਰੀ ਪ੍ਰਧਾਨ ਨਾਲ ਬਣਦੀ ਹੈ।
ਹਾਂ ਹਾਂ ਹਾਂ
ਜਾਣੀ Congress ਨੇ ਇਹ ਤਾਂ ਚੀਜ਼ ਦੇਖੀ ਨਹੀਂ, ਹਾਈ ਕਮਾਂਡ ਨੇ, ਵੀ ਇਹ ਇਹਨੂੰ ਕਾਰਡ ਵੰਡਣ ਨੂੰ ਦੇਣ ਦਾ ਕੀ ਅਧਿਕਾਰ ਆ, ਵੀ ਇਹਨੂੰ ਸਜ਼ਾ ਦੇਣੀ ਚਾਹੀਦੀ ਹੈ।
ਹਾਂ ਹੂੰ
ਉਹਦੇ 'ਚ ਸਾਨੂੰ ਸਸਪੈਂਡ ਕਰਤਾ ਜੀ। ਮਹੀਨਾ ਦੋ ਮਹੀਨੇ ਅਸੀਂ ਸਸਪੈਂਡ ਰਹੇ।
ਹੂੰ
ਸਾਡੀ ਹਿਮਾਚਲ ਡਿਊਟੀ ਲਾਤੀ, ਸਾਡੀ ਹਰਿਆਣੇ ਡਿਊਟੀ ਲਾਤੀ ਇਲੈਕਸ਼ਨਾਂ 'ਚ, ਤੇ ਅਸੀਂ ਕੰਮ ਕੁਮ ਕੀਤਾ ਉੱਥੇ ਦੋ ਤਿੰਨ ਮਹੀਨੇ।
ਹੂੰ
ਚਲੋ ਉਹਨਾਂ ਨੇ ਸਾਨੂੰ ਬਹਾਲ ਕਰਤਾ।
ਹੂੰ
ਤੇ ਉਸ ਤੋਂ ਬਾਅਦ ਇਹ ਜਦੋਂ ਪੰਦਰਾਂ ਵਾਲੀ ਚੋਣ ਆਉਣੀ ਸੀ, ਉਸ ਤੋਂ ਬਾਅਦ ਇੱਕ ਹਰਿਆਣੇ ਦਾ ਮੁੰਡਾ ਪੰਜਾਬ ਦਾ ਇੰਚਾਰਜ ਸੀ ਯੂਥ Congress ਦਾ, ਤੇ ਉਹਨੇ ਮੀਟਿੰਗ ਸੱਦੀ, ਸਕੀਮ ਬਣਾਈ ਹੋਈ ਸੀ ਸਾਰੀ ਕਿ ਇਹਨੂੰ ਕਿਵੇਂ ਰੋਕਣਾ, ਕਿਵੇਂ ਵੱਢਣਾ।
ਹੂੰ ਹੂੰ ਜੀ।
ਕਹਿੰਦੇ ਜੀ ਸਾਰਿਆਂ ਤੋਂ ਪੁੱਛੀ ਗਿਆ ਜੀ ਉਹ ਕੀ ਹੋਣਾ ਚਾਹੀਦਾ, ਕੀ ਹੋਣਾ ਚਾਹੀਦਾ। ਮੈਂ ਕਿਹਾ ਯਾਰ ਤੁਸੀਂ ਕੀ ਇਹ ਗੱਲਾਂ ਕਰੀ ਜਾਂਦੇ ਵੀ ਕਿਵੇਂ ਚੋਣ ਲੜਾਉਣੀ ਚਾਹੀਦੀ। ਮੈਂ ਕਿਹਾ ਤੁਸੀਂ ਸਿੱਧਾ ਕਹੋ ਵੀ ਜਿਹੜਾ ਬੰਦਾ ਸਸਪੈਂਡ ਆ ਉਹਨੂੰ ਨਹੀਂ ਲੜਾਉਣਾ। ਕਹਿੰਦਾ ਯਹੀ ਬਾਤ, ਉਹਦੇ ਮੂੰਹੋਂ ਨਿਕਲਿਆ, ਕਹਿੰਦਾ ਯਹੀ ਬਾਤ ਮੈਂ ਕਹਿਣਾ ਚਾਹਤਾ ਥਾ।
<laughs>
ਮੈਂ ਕਿਹਾ ਬਸ ਮੈਂ ਤੇਰੀ ਤੂੰ ਕਹਿਣਾ ਚਾਹੁੰਦਾ ਸੀ ਮੇਰੇ ਦਿਲ 'ਚ ਹੀ ਆ, ਤੇ ਅਸੀਂ ਤਾਂ ਬੁੱਝ ਲੈਂਦੇ ਹਾਂ।
ਹਾਂ
ਚਲੋ ਜੀ, ਉਹ ਕਹਿੰਦਾ ਤੁਸੀਂ ਸਸਪੈਂਡ ਰਹੇ ਹੋ, ਤੁਸੀਂ ਪੰਜਾਬ ਦੀ ਪ੍ਰਧਾਨਗੀ ਦੀ ਚੋਣ ਨਹੀਂ ਲੜ ਸਕਦੇ, ਤੁਸੀਂ ਜਨਰਲ ਸਕੱਤਰ ਦੀ ਚੋਣ ਲੜ ਸਕਦੇ ਹੋ।
ਹੂੰ ਹੂੰ
ਇਹਨੇ ਆਪ ਦਾ ਬੰਦਾ ਖੜਾ ਕਰਤਾ, ਕਿਉਂਕਿ ਇਹਦੇ ਕੋਲੇ ਆ ਗਈ ਗੱਲ ਕਿ ਵੀ ਇਹ ਤਾਂ ਵੜਤਾ।
ਹੂੰ ਹੂੰ
ਹਾਲਾਂਕਿ ਕਰਨ ਮੈਂ ਜਿਹੜੇ ਬੰਦੇ ਦੀ ਖਾਤਰ ਇਹਨੇ ਮੈਨੂੰ ਵੱਢਿਆ ਸੀ ਨਾ ਵੀ ਇਹਨੂੰ ਨਹੀਂ ਬਣਾਉਣਾ, ਇਹਨੂੰ ਲੜਾ ਲੜਾਉਣਾ ਆਪਾਂ ਪੰਜਾਬ ਦੀ ਪ੍ਰਧਾਨਗੀ ਦੀ ਚੋਣ, ਮੈਂ ਉਹਨੂੰ ਦੱਸ ਕੇ ਮੈਂ ਕਿਹਾ ਤੂੰ ਮੇਰਾ ਇਹ ਸਿਆਸੀ ਕਤਲ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਮੈਂ ਫਿਰ ਵੀ ਵੋਟਾਂ ਸਾਰੀਆਂ ਤੈਨੂੰ ਹੀ ਪਾਊਂਗਾ, ਜਿਹੜੀਆਂ ਮੇਰੀਆਂ ਵੋਟਾਂ ਹੈ ਨਾ, ਜਿੰਨੇ ਮੇਰੇ ਦੋਸਤ ਆ, ਮੈਂ ਪੰਜਾਬ ਦੀਆਂ ਵੋਟਾਂ ਤੈਨੂੰ ਹੀ ਪਾਉਣੀਆਂ।
ਹੂੰ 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 ਹੂੰ
ਇਹ ਮੇਰੀ ਸੋਚ ਹੈ, ਇਹ ਮੈਂ ਤਾਂ ਮਾੜਾ ਕਹਿ ਸਕਦਾ ਉਹਨੂੰ। ਜੇ ਮੈਂ ਉਹਦੇ ਨਾਲ ਮਾੜਾ ਵਰਤਾਓ ਕਰੂੰਗਾ ਤਾਂ ਮੈਂ ਉਹਨੂੰ ਮਾੜਾ ਨਹੀਂ ਕਹਿ ਸਕੂੰਗਾ।
ਹੂੰ
ਮੈਂ ਫਿਰ ਆਪਣੀ ਸੋਚ ਮੁਤਾਬਕ ਕੰਮ ਕੀਤਾ, ਕਿਉਂਕਿ ਸਾਨੂੰ ਤਾਂ ਗੁਰੂ ਸਾਹਿਬ ਦਾ ਸਿਧਾਂਤ ਆ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ ਪੱਲੇ ਸਭ ਕੁਛ ਪਾਏ।
ਹੂੰ
ਆਪਾਂ ਬੁਰੇ ਦਾ ਭਲਾ ਕਰਨ ਦਾ ਕਹਿੰਦੇ ਆ ਵੀ ਇਹ ਮਰਦ ਉਹ ਆ ਜਿਹੜਾ ਬੁਰੇ ਦਾ ਭਲਾ ਕਰੇ, ਚੰਗੇ ਦਾ ਤਾਂ ਸਾਰੇ ਹੀ ਚੰਗਾ ਕਹੀ ਜਾਂ ਕਰੀ ਜਾਂਦੇ ਆ।
ਹੂੰ
ਬਾਬੇ ਨਾਨਕ ਨੇ ਸੱਜਣ ਠੱਗ ਨੂੰ, ਕੌਡੇ ਰਾਖਸ਼ ਨੂੰ, ਵਲੀ ਕੰਧਾਰੀ ਵਰਗੇ ਨੂੰ ਸਿੱਧੇ ਰਸਤੇ ਪਾਇਆ ਨਾ, ਤਾਂ ਕਿ ਉਹਨਾਂ ਨੂੰ ਦੇਖ ਕੇ ਹੋਰ ਲੱਖਾਂ ਲੋਕ ਸਿੱਧੇ ਰਸਤੇ ਤੇ ਚੱਲਣ, ਦੁਨੀਆ ਸਿੱਧੇ ਰਸਤੇ ਚੱਲੇ ਵੀ ਆ ਵਿਗੜੇ ਹੋਏ ਬੰਦੇ ਸਿੱਧੇ ਰਸਤੇ ਤੇ ਆ ਗਏ।
ਹੂੰ ਹੂੰ
ਤੇ ਬਾਬੇ ਨਾਨਕ ਨੇ ਬੁਰਿਆਂ ਦਾ ਭਲਾ ਕੀਤਾ ਨਾ, ਤੇ ਅਸੀਂ ਬਾਬੇ ਨਾਨਕ ਦਾ ਹੀ ਉਹ ਸੁਨੇਹਾ ਅੱਗੇ ਲੈ ਕੇ ਤੁਰਨਾ ਹੈ ਨਾ।
ਹੂੰ
ਤਾਂ ਆਪਾਂ ਸਾਰੀਆਂ ਵੋਟਾਂ ਵੀ ਉਹਨੂੰ ਪਵਾਤੀਆਂ। ਉਹ ਫੇਰ ਬਦਕਿਸਮਤੀ ਨਾਲ ਪ੍ਰਧਾਨ ਨਹੀਂ ਬਣਿਆ, ਮੈਨੂੰ ਸਸਪੈਂਡ ਕੀਤਾ ਸੀ।
ਹੂੰ
ਹੁਣ ਚਲੋ ਆਪਣਾ ਛੋਟਾ ਭਾਈ ਆ ਬਰਿੰਦਰ ਢਿੱਲੋਂ, ਅਗਲੀ ਚੋਣ ਉਹ ਚਲੋ ਸਾਡੀ ਉਮਰਾਂ ਲੰਘ ਗਈਆਂ, ਪੈਂਤੀ ਕ੍ਰੋਸ ਕਰ ਗਏ ਅਸੀਂ, ਅਸੀਂ ਚੋਣ ਨਹੀਂ ਸੀ ਲੜ ਸਕਦੇ।
ਹੂੰ ਹੂੰ
ਚਲੋ ਉਹਦੇ 'ਚ ਆਪਾਂ ਬਹੁਤ ਕੰਮ ਕੀਤਾ, ਉਹਦੇ 'ਚ ਚੰਗੀ ਕਿਸਮਤ ਨੂੰ ਸਾਡਾ ਦੋਸਤ ਅਮਰਪ੍ਰੀਤ ਲਾਲੀ ਪ੍ਰਧਾਨ ਬਣ ਗਿਆ।
ਹੂੰ
ਚਲੋ ਚੰਗਾ ਸਾਊ ਮੁੰਡਾ ਸੀ, ਉਹ ਆਪਣੀ ਸਹਿਮਤੀ ਨਾਲ, ਆਪਣੀ ਹਰੇਕ ਸਲਾਹ ਨਾਲ, ਹਾਲਾਂਕਿ ਜੇ ਆਕੜਖੋਰ ਬੰਦਾ ਬਣ ਜਾਂਦਾ ਕੰਮ ਹੀ ਨਹੀਂ ਸੀ ਹੋਣਾ ਪੰਜਾਬ 'ਚ।
ਹੂੰ
ਉਹ ਆਪਣੀ ਸਹਿਮਤੀ ਨਾਲ, ਸਲਾਹ ਨਾਲ, ਸਾਰੇ ਬੰਦਿਆਂ ਦੇ ਨਾਲ ਆਪਣੀ ਵੀ ਰਾਏ ਬਹੁਤ ਲੈਂਦਾ ਸੀ।
ਹੂੰ
ਤੇ ਜਾਣੀ ਉਹਨੇ ਆਪਾਂ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਵੀ ਤੁਸੀਂ ਮੇਰੇ ਨਾਲ ਜਨਰਲ ਸਕੱਤਰ ਹੋ ਜਾਂ ਸਕੱਤਰ ਹੋ, ਮੈਂ ਪੰਜਾਬ ਦਾ ਪ੍ਰਧਾਨ ਹਾਂ। ਉਹਨੇ ਪ੍ਰਧਾਨ ਵਾਲਾ ਹੀ ਸਲੀਕਾ ਸਾਰਿਆਂ ਨੂੰ ਸਤਿਕਾਰ ਦਿੱਤਾ। ਉਸ ਤੋਂ ਬਾਅਦ ਅਗਲੀ ਚੋਣ ਆ ਗਈ, ਵਰਿੰਦਰ ਸਿੰਘ ਢਿੱਲੋਂ ਸਸਪੈਂਡ ਹੋਇਆ ਹੋਇਆ ਸੀ, ਉਹ ਪੰਜਾਬ ਦੀ ਪ੍ਰਧਾਨਗੀ ਦੀ ਚੋਣ ਲੜ ਰਿਹਾ ਸੀ।
ਹੂੰ
ਕਮਲਜੀਤ ਸਿੰਘ ਨਹੀਂ ਸੀ ਲੜ ਸਕਦਾ, ਉਹਨੂੰ ਲੜਾ ਨਾ, ਕੋਈ ਇਤਰਾਜ਼ ਨਹੀਂ, ਕੋਈ ਇਤਰਾਜ਼ ਨਹੀਂ।
ਫਿਰ ਤੁਸੀਂ ਇਤਰਾਜ਼ ਨਹੀਂ ਜਤਾਇਆ ਨਾ?
ਆਪਾਂ ਇਤਰਾਜ਼ ਕਾਹਨੂੰ ਜਤਾਉਣਾ ਕਿਸੇ ਤੇ, ਕਿਸੇ ਕੋਲੇ ਆਪਾਂ ਨੂੰ ਕੋਈ ਲੋੜ ਆ ਕਿਸੇ। ਫਿਰ ਉਹ ਗੱਲ ਤਾਂ ਫਿਰ ਉੱਥੇ ਆ ਗਈ, ਫਿਰ ਵੀ ਤਾਂ ਬੰਦੇ ਨੂੰ ਹੀ ਹੱਥ ਬੰਨੇ ਨਾ।
ਹੂੰ
ਆਪਣਾ ਇਤਰਾਜ਼ ਜੇ ਪਹੁੰਚਦਾ, ਆਪਣੀ ਅਰਜ਼ੀ ਪਹੁੰਚਦੀ ਗੁਰੂ ਬਾਬੇ ਕੋਲੇ ਆ, ਗੁਰੂ ਨਾਨਕ ਪਾਤਸ਼ਾਹ ਕੋਲੇ ਆਪਣੀ ਅਰਜ਼ੀ ਲੱਗ ਜਾਂਦੀ, ਆਪਾਂ ਉੱਥੇ ਲਾਉਂਦੇ ਹਾਂ।
ਹੂੰ ਹੂੰ
ਆਪਾਂ ਇਨਸਾਫ ਕਰਾਂਗੇ ਕਰਨ ਸਿਆਂ, ਕੋਈ ਨਾ ਕੋਈ ਕਮੀ ਰਹਿ ਸਕਦੀ, ਉਹਨੇ ਕੋਈ ਕਮੀ ਨਹੀਂ ਛੱਡਣੀ।
ਕਮੀ ਰਹਿ ਫਿਰ ਅੱਗੇ ਕੀ ਹੋਇਆ?
ਉਹਨੇ ਉਹ ਤਾਂ ਵੀ ਚੋਣ ਲੜ ਲਈ, ਉਹਨੇ ਵੀ ਚੋਣ ਲੜ ਲਈ ਆ, ਉਹ ਵੀ ਪ੍ਰਧਾਨ ਬਣ ਗਿਆ, ਉਹਨੂੰ ਲੜਾਤੀ ਹੈ ਤੇ ਸਾਨੂੰ ਨਹੀਂ ਲੜਾਈ।
ਹੂੰ
ਅੱਛਾ, ਸਾਡੇ ਖਿਲਾਫ ਹੁਣ ਤੁਸੀਂ ਇਹ ਦੇਖੋ, ਮੋਗੇ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਪਿੱਛੇ ਜੇ ਨਵਜੋਤ ਸਿੰਘ ਸਿੱਧੂ ਨੇ ਰੈਲੀ ਕੀਤੀ, ਜਿਨ੍ਹਾਂ ਬੰਦਿਆਂ ਨੇ ਰੈਲੀ ਕਰਵਾਈ, ਹਲਕਾ ਇੰਚਾਰਜ ਤੋਂ ਚਿੱਠੀ ਲਿਖਵਾ ਕੇ ਇੱਕ ਕੰਪਲੇਂਟ ਇਸੇ ਰਾਜੇ ਨੇ ਉਹਨਾਂ ਨੂੰ ਬੰਦਿਆਂ ਨੂੰ ਘਰੇ ਬਿਠਾਤਾ, Congress ਚੋਂ ਬਾਹਰ ਕੱਢਤਾ।
ਜੀ। ਹੂੰ
ਆਪਣੇ ਹਲਕੇ ਦੇ ਵਿੱਚ ਬਾਘੇ ਪੁਰਾਣੇ ਦੇ ਵਿੱਚ ਭਾਰਤ ਜੋੜੋ ਯਾਤਰਾ ਦੀ ਮੀਟਿੰਗ ਆ ਕੀਤੀ ਆ, ਕਾਂਡ ਵਾਲਾ ਜਿਹੜਾ ਬੇਅੰਤ ਸਿੰਘ ਦਾ ਪੁੱਤਰ ਹੈ ਖੰਨੇ ਵਾਲਾ ਗੁਰਕੀਰਤ ਕੋਟਲੀ, ਉਹਨੂੰ ਇੰਚਾਰਜ ਲਾ ਕੇ, ਸਾਡੇ ਜ਼ਿਲ੍ਹੇ ਦਾ ਕੋਆਰਡੀਨੇਟਰ ਲਾ ਕੇ ਸਾਡੇ ਹਲਕੇ ਦੇ ਵਿੱਚ ਬਾਪੂ ਜੀ ਨੇ ਚੋਣ ਲੜੀ ਹੋਈ ਆ।
ਹੂੰ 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 ਹੂੰ
ਦੋ ਸਾਲ ਹੋਣ ਵਾਲੇ ਮੈਨੂੰ ਲੱਗਦਾ, ਡੇਢ ਤੋਂ ਪੌਣੇ ਦੋ ਸਾਲ ਜਦੋਂ ਯਾਤਰਾ ਆਈ ਸੀ ਪੰਜਾਬ 'ਚ, ਤੇ ਉਹਦੀ ਮੀਟਿੰਗਾਂ ਕਰਾਤੀਆਂ ਬਿਨਾਂ ਹਲਕਾ ਇੰਚਾਰਜ ਤੋਂ।
ਹੂੰ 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 ਇਹ ਚੀਜ਼ਾਂ ਗਲਤ, ਇਹ ਚੀਜ਼ਾਂ ਗਲਤ ਨੇ।
ਫਿਰ ਅਸੀਂ ਫਿਰ ਵੀ ਇਤਰਾਜ਼ ਨਹੀਂ ਕੀਤਾ, ਅਸੀਂ ਫਿਰ ਵੀ ਕਿਸੇ ਨੂੰ ਚਿੱਠੀ ਨਹੀਂ ਲਿਖੀ। ਅਸੀਂ ਜਿਹਨੂੰ ਲਿਖਣੀ ਸੀ ਉਹਨੂੰ ਚਿੱਠੀ ਲਿਖਤੀ, ਜਿਹਦੇ ਮੂਹਰੇ ਕਹਿਣਾ ਸੀ ਵੀ ਸੱਚੇ ਪਾਤਸ਼ਾਹ ਤੂੰ ਹੀ ਜਾਣਦਾ।
ਹੂੰ।